ਹਾਂਜੀ, ਅੱਜ ਦੇ ਵੀਡੀਓ 'ਚ ਤੁਹਾਨੂੰ ਅਸੀਂ ਇਹ ਦਿਖਾਉਂਦੇ ਹਾਂ ਕਿ ਮਿੱਟੀ ਕੋਠੇ ਦੇ ਉੱਪਰ ਕਿਵੇਂ ਲਗਾਉਣੀ ਹੈ। ਤੇ ਆਹ ਵਾਲੀ ਛੱਤ ਜਿਹੜੀ ਸ਼ੈੱਡ ਡਿੱਗੀ, ਇਹਨੂੰ ਉੱਥੇ ਆਪਾਂ ਪਰਾਂ ਕਰਨਾ ਆ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ, ਇੱਧਰ ਆਪਾਂ ਆਹ ਵਾਲੀ ਮਿੱਟੀ ਬਣਾਈ ਹੈ ਤੇ ਰਾਤ ਬਣਾਈ ਸੀ। ਇਸ ਕੋਠੇ ਦੇ ਉੱਪਰ ਆਪਾਂ ਮਿੱਟੀ ਲਗਾ ਰਹੇ ਹਾਂ ਤੇ ਹੁਣ ਦੇਖਦੇ ਹਾਂ ਕਿਵੇਂ ਆਪਾਂ। ਹਾਂਜੀ, ਬੱਠਲ ਚੁੱਕ ਲਿਆ ਆਪਾਂ ਤੇ ਹੁਣ ਕੋਠੇ ਦੇ ਉੱਤੇ ਪਹੁੰਚਾਉਣਾ ਆ ਮਿੱਟੀ ਦਾ ਭਰ ਕੇ। ਤੇ ਆਪਾਂ ਹੁਣ ਭਰਨ ਲੱਗੇ ਹਾਂ। ਆਹ ਮੈਂ ਬੱਠਲ ਭਰਨ ਲੱਗ ਪਿਆ ਤੇ ਬੜਾ ਜ਼ੋਰ ਵਾਲਾ ਕੰਮ ਹੈ, ਸਾਨੂੰ ਪਿੰਡਾਂ ਵਾਲਿਆਂ ਨੂੰ ਵੈਸੇ ਨੋਰਮਲ ਹੀ ਲੱਗਦਾ। ਤੇ ਆਪਾਂ ਹੁਣ ਚੁੱਕ ਕੇ ਬੱਠਲ ਤੇ ਆਹ ਲੈ ਆ ਗਏ। ਹਾਂਜੀ, ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਉੱਪਰ ਮਿੱਟੀ ਆਪਾਂ ਪਹੁੰਚਾ ਦਿੱਤੀ ਹੈ। ਤੇ ਹੁਣ ਹਾਂਜੀ, ਆਹ ਦੇਖੋ, ਆ ਗਿਆ ਜੀ ਬੱਠਲ ਉੱਪਰ। ਤੇ ਵਿਰਾਜ ਵੀ ਬੜਾ ਖੁਸ਼ ਹੈ ਕਿਉਂਕਿ ਇਹ ਰੋ ਰਿਹਾ ਸੀ ਕਿ ਮੈਨੂੰ ਉੱਤੇ ਛੱਤ 'ਤੇ ਨਹੀਂ ਚੜ੍ਹਾ ਰਿਹਾ, ਤੇ ਹੁਣ ਆਪਾਂ ਇਹਨੂੰ ਜੋ ਛੱਤ ਦੇ ਉੱਪਰ ਚੜ੍ਹਾ ਤਾ।
ਕੁਝ ਇਸ ਤਰ੍ਹਾਂ ਮਿੱਟੀ ਲੱਗ ਰਹੀ ਹੈ, ਜਿਹੜੀ ਕਿ ਪੁਰਾਣੇ ਸਮੇਂ ਦੇ ਵਿੱਚ ਬੜੀ ਹੀ ਸਾਰੀ ਜਗ੍ਹਾ 'ਤੇ ਲੋਕ ਲਗਾਉਂਦੇ ਸੀਗੇ ਅਤੇ ਹੁਣ ਇਹ ਕੰਮ ਅਲੋਪ ਹੀ ਹੁੰਦਾ ਜਾ ਰਿਹਾ। ਹੁਣ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ। ਲੋਕਾਂ ਦੇ ਪੱਕੇ ਥਾਂ ਹੋ ਗਏ, ਪੱਕੇ ਫਰਸ਼ ਹੋ ਗਏ, ਪੱਕੀਆਂ ਛੱਤਾਂ ਹੋ ਗਈਆਂ। ਅਤੇ ਅਤੇ ਇੱਥੋਂ ਆਪਾਂ ਲੈ ਆ ਰਹੇ ਸੀ ਮਿੱਟੀ ਅਤੇ ਹੁਣ ਮੈਂ ਵੀ ਛੱਤ ਦੇ ਉੱਪਰ ਆ ਗਿਆ ਅਤੇ ਵਿਰਾਜ ਬੜਾ ਖੁਸ਼ ਹੈ ਹੁਣ ਕਿਉਂਕਿ ਉੱਪਰ ਆ ਗਿਆ ਮੈਂ, ਅਤੇ ਮੈਨੂੰ ਦੇਖ ਕੇ ਕਹਿੰਦਾ ਵੀ ਨੱਚਦਾ ਟੱਪਦਾ ਫਿਰਦਾ ਹੈ। ਅਤੇ ਫਾਈਨਲੀ ਆਪਾਂ ਮਿੱਟੀ ਲਗਾ ਦਿੱਤੀ ਹੈ, ਮਿੱਟੀ ਲੱਗ ਗਈ ਹੈ ਜੀ। ਕੁਝ ਇਸ ਤਰ੍ਹਾਂ ਦਾ ਦ੍ਰਿਸ਼ ਬਣ ਗਿਆ ਹੁਣ।
ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਕੁਝ ਇਸ ਤਰ੍ਹਾਂ ਦੀ ਮਿੱਟੀ ਲੱਗ ਰਹੀ ਹੈ, ਦੇਖੋ ਕਿਵੇਂ ਸੀਨ ਬਣ ਰਿਹਾ। ਹਾਂਜੀ, ਪੂਰਾ ਹੋ ਗਿਆ ਕੰਮ ਜੀ ਇਹ। ਤੇ ਹੁਣ ਆਪਾਂ ਆ ਫਾਈਨਲ ਇਹਨੂੰ ਸਬਮਿਟ ਕਰਨ ਲੱਗੇ ਹਾਂ, ਖਤਮ ਕਰਨ ਲੱਗੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਸਬਸਕ੍ਰਾਈਬ ਤੇ ਲਾਈਕ ਕਰੋ।